ਅੱਜ ਆਪਾਂ ਜਿਸ ਜਗ੍ਹਾ ਤੇ ਖੜੇ ਹਾਂ, ਇਹ ਬੜੀ ਸੈਂਸਿਟਿਵ ਜਗ੍ਹਾ ਸੀ। ਸਾਡੇ ਨੂਰਪੁਰ ਹਲਕਾ, ਗੜ੍ਹਸ਼ੰਕਰ ਹਲਕਾ, ਰੋਪੜ ਦਾ ਤੇ ਸਾਡੇ ਭਲਾਣ ਬੈਲਟ ਨੂੰ ਇਹ ਜੋੜਨ ਵਾਲੀ ਇੱਕ ਕੜੀ ਸੀਗੀ। ਪਿਛਲੇ ਸਮੇਂ ਦੇ ਵਿੱਚ ਇੱਥੇ ਕਾਫੀ ਪ੍ਰੋਬਲਮ ਆ ਗਈ ਸੀ। ਜਿਹੜੇ ਇੱਥੋਂ ਦੇ ਪਿੱਲਰ ਸੀ, ਉਹ ਡਿਸਟਰਬ ਹੋ ਗਏ ਸੀ। ਉਹਦੇ ਕਰਕੇ ਜਿਹੜਾ ਇਹ ਰਸਤਾ ਰੋਕਿਆ ਗਿਆ ਸੀ। ਸਰਦਾਰ ਹਰਜੋਤ ਸਿੰਘ ਬੈਂਸ ਜੀ ਦੇ ਦਿਮਾਗ ਦੇ ਵਿੱਚ ਇਹ ਗੱਲ ਸੀਗੀ ਕਿ ਮੈਂ ਇਹਨੂੰ ਜਲਦੀ ਤੋਂ ਜਲਦੀ ਸ਼ੁਰੂ ਕਰਾਵਾਂਗਾ। ਉਹਨਾਂ ਦੀ ਮਿਹਨਤ ਦੇ ਨਾਲ ਅੱਜ ਆਪਾਂ ਜਿੱਥੇ ਖੜੇ ਹਾਂ, ਇਹ ਲਗਭਗ 18 ਕਰੋੜ ਦੀ ਲਾਗਤ ਨਾਲ ਇਹਦੀ ਰਿਪੇਅਰ ਹੋਣੀ ਹੈ। ਔਰ ਇਹ ਜਿਵੇਂ ਦੱਸਿਆ ਮੈਨੂੰ ਇੰਜੀਨੀਅਰਿੰਗ ਦੀ ਲਾਈਨ ਵਾਲਿਆਂ ਨੇ, ਸਾਡੇ ਵਿੱਚ ਐਕਸੀਅਨ ਸਾਹਿਬ ਖੜੇ ਨੇ, ਕਿ ਪਹਿਲੇ ਇੱਥੇ ਜਿਹੜਾ ਸਪੈਨ ਸੀ, ਇਹ ਲਗਭਗ 30 ਮੀਟਰ ਦਾ ਇੱਕ ਪਾਸੇ, 30 ਮੀਟਰ ਦਾ ਦੂਜੇ ਪਾਸੇ ਸੀ, ਇੱਕ ਪਿੱਲਰ। ਹੁਣ ਇਹ 20-20 ਮੀਟਰ ਦੇ ਜਿਹੜੇ ਕਿ ਤਿੰਨ ਬਣਨਗੇ, ਜਿਹਦੇ ਵਿੱਚ ਦੋ ਪਿੱਲਰ ਲੱਗਣਗੇ, ਜਿਹਦੇ ਨਾਲ ਬਹੁਤ ਵੱਡੀ ਸਪੋਰਟ ਮਿਲੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਮਜ਼ਬੂਤ ਬਣੇਗਾ। ਇਹਦੇ ਨਾਲ ਆਪਾਂ ਇੱਕ ਆਪਣੇ ਹਲਕਾ ਵਾਸੀਆਂ ਨੂੰ ਬੇਨਤੀ ਵੀ ਕਰਾਂਗੇ, ਸਾਡੀ ਇੱਕ ਟੀਮ ਵੀ ਬਣੇਗੀ ਇੱਥੇ, ਕਿ ਆਪਾਂ ਇਹ ਜਿਹੜੀ ਟੀਮ ਸਾਡੀ ਜਿਹੜੀ ਕੰਮ ਕਰਨ ਵਾਲੀ ਆਏਗੀ, ਜਿਨ੍ਹਾਂ ਨੇ ਜਿਹੜਾ ਪੁਲ ਇਹਦਾ ਰਿਪੇਅਰ ਕਰਨੀ, ਬਣਾਉਣਾ ਹੈ, ਉਹਦਾ ਆਪਾਂ ਪੂਰਾ ਕੋਆਪਰੇਟ ਕਰਨਾ ਹੈ। ਜਿਵੇਂ ਪਹਿਲੇ ਆਰਜੀ ਰਸਤਾ ਬਣਾਇਆ ਹੋਇਆ ਸੀ, ਨਾਲ ਦੀ ਨਾਲ ਇਸ ਤੋਂ ਪਿੱਛੋਂ ਇੱਕ ਆਰਜੀ ਰਸਤਾ ਬਣੇਗਾ। ਤੇ ਇੱਥੋਂ ਜਿਹੜਾ ਪਾਣੀ ਹੈ, ਜਿਵੇਂ ਹੁਣ ਅੱਜ ਬਰਸਾਤਾਂ ਦੇ ਦਿਨ ਹੈ, ਥੋੜਾ ਪਾਣੀ ਦਾ ਫਲੋ ਜ਼ਿਆਦਾ ਹੈ, ਇਹਨੂੰ ਦੇਖਦੇ ਹੋਏ ਅੱਜ ਤਾਂ ਵੈਸੇ ਸਾਡਾ ਕੰਮ ਸ਼ੁਰੂ ਹੋ ਜਾਏਗਾ, ਪਰ ਕੱਲ ਤੋਂ ਪ੍ਰੋਪਰ ਵਰਕ ਸ਼ੁਰੂ ਹੋ ਜਾਏਗਾ। ਹਲਕਾ ਵਾਸੀਆਂ ਵਾਸਤੇ ਤੇ ਜਿਹੜੇ ਸਾਡੇ ਇੱਧਰ ਗੜ੍ਹਸ਼ੰਕਰ, ਰੋਪੜ ਤੇ ਨੂਰਪੁਰ ਬੇਦੀ ਵਾਲਿਆਂ ਵਾਸਤੇ, ਸਾਡੇ ਹਲਕਾ ਭਲਾਣ ਵਾਸਤੇ ਇਹ ਸੱਚਮੁੱਚ ਸਾਰੇ ਲੋਕਾਂ ਨੂੰ ਇੱਕ ਬੜੀ ਜ਼ਰੂਰੀ ਚੀਜ਼ ਸੀ ਤੇ ਬੜੀ ਵਧਾਈ ਦੇ ਪਾਤਰ ਨੇ। ਅੱਜ ਅਸੀਂ ਆਏ, ਸਾਡੀ ਟੀਮ ਇੱਥੇ ਖੜੀ ਹੈ, ਸਾਡੇ ਅਫੀਸਰ ਸਾਹਿਬਾਨ ਵੀ ਖੜੇ, ਸਾਡੀ ਸਾਰੀ ਟੀਮ ਖੜੀ ਹੈ। ਇਹਦਾ ਉਦਘਾਟਨ ਫਿਰ ਸਰਦਾਰ ਹਰਜੋਤ ਸਿੰਘ ਬੈਂਸ ਜੀ ਜਿੱਦਣ ਆਣਗੇ, ਅੱਜ ਉਹ ਕਿਤੇ ਜ਼ਰੂਰੀ ਕੰਮਾਂ ਦੇ ਵਿੱਚ ਰੁਝੇਵੇਂ ਵਿੱਚ ਲੱਗੇ ਹੋਏ ਨੇ। ਸੋ ਸਾਡੀ ਡਿਊਟੀ ਲੱਗੀ ਪਾਰਟੀ ਵੱਲੋਂ, ਅਸੀਂ ਇੱਥੇ ਆਏ ਨੇ ਤੇ ਆਪਾਂ ਇਹ ਜਿਹੜਾ ਕੰਮ ਹੈ ਬਖੂਬੀ ਸਿਰੇ ਚੜਾਉਣਾ ਹੈ। ਇਹਦੇ ਵਿੱਚ ਅਸੀਂ ਸਭ ਤੋਂ ਵੱਧ ਜਿਹੜਾ ਗਾ ਸਹਿਯੋਗ ਆਪਣਾ ਇਹਨਾਂ ਜਿਹੜੇ ਸਾਡੇ 32-33 ਪਿੰਡ ਹੈ, ਇਹਨਾਂ ਦੇ ਲੋਕਾਂ ਦਾ ਮੰਗਦੇ ਹਾਂ। ਔਰ ਆਪਾਂ ਇੱਕ ਕਮੇਟੀ ਬਣਾਵਾਂਗੇ ਇੱਥੇ, ਉਹ ਜਿਹੜੀ ਕਮੇਟੀ ਹੈ ਉਹ ਭਰਪੂਰ ਸਹਿਯੋਗ ਕਰੇਗੀ, ਜਿਹਦੇ ਵਿੱਚ ਪੰਚ ਸਰਪੰਚ ਹੋਣਗੇ ਔਰ ਮੋਹਤਬਰ ਜਿਹੜੇ ਸਾਡੇ ਲੋਕ ਹੋਣਗੇ। ਉਹ ਤਾਲਮੇਲ ਕਮੇਟੀ ਦੇ ਨਾਲ ਜਿਹੜੇ ਇੱਥੇ ਸਾਡੀ ਇੰਜੀਨੀਅਰਿੰਗ ਵਾਲੇ ਜਿਹੜੇ ਸਾਡੇ ਕੰਟਰੈਕਟਰ ਆਣਗੇ, ਜਿਹੜੇ ਬਣਾਉਣਗੇ, ਅਸੀਂ ਉਹਨਾਂ ਦੇ ਪੂਰੇ ਸਹਿਯੋਗ ਦੇ ਨਾਲ ਉਹਨਾਂ ਨੂੰ ਕੋਈ ਅੜਚਣ ਨਹੀਂ ਆਣ ਦੇਵਾਂਗੇ, ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੋਏਗੀ, ਕਿਉਂ ਮੌਸਮ ਦੇ ਬਦਲਣ ਦਾ ਕੋਈ ਪਤਾ ਨਹੀਂ ਲੱਗਦਾ। ਜਦੋਂ ਮੌਸਮ ਖਰਾਬ ਵੀ ਹੋਏਗਾ, ਉਦੋਂ ਵੀ ਜਿਹੜੀ ਸਾਡੀ ਤਾਲਮੇਲ ਕਮੇਟੀ ਹੈ ਉਹ ਬੈਠ ਕੇ ਇਹਨਾਂ ਦਾ ਪੂਰਾ ਸਹਿਯੋਗ ਕਰੇਗੀ। ਜਦੋਂ ਤੱਕ ਪੂਰੀ ਤਾਲਮੇਲ ਕਮੇਟੀ ਤੇ ਹਲਕਾ ਸਹਿਯੋਗ ਨਹੀਂ ਕਰਦਾ, ਉਦੋਂ ਤੱਕ ਕੋਈ ਵੀ ਜਿਹੜਾ ਕੰਮ ਉਹ ਸਿਰੇ ਨਹੀਂ ਚੜ੍ਹਦਾ। ਸੋ ਮੇਰੀ ਵਾਰ-ਵਾਰ ਬੇਨਤੀ ਸਾਰੇ ਲੋਕਾਂ ਨੂੰ ਇਹੀ ਹੈ ਕਿ ਇਸ ਜਿਹੜੀ ਸਾਡੀ ਕੰਮ ਹੈ, ਇਹਦੇ ਵਿੱਚ ਸਾਰਿਆਂ ਨੇ ਸਹਿਯੋਗ ਕਰਨਾ। ਸੋ ਵਿਸ਼ੇਸ਼ ਕਰ ਬੈਂਸ ਸਾਹਿਬ ਦਾ, ਪੰਜਾਬ ਸਰਕਾਰ ਦਾ, ਸਾਡੇ ਮੁੱਖ ਮੰਤਰੀ ਜੀ ਦਾ ਧੰਨਵਾਦ, ਜਿਨ੍ਹਾਂ ਨੇ ਇਸ ਵਾਸਤੇ ਜਿਹੜਾ ਗਾ ਉਹ ਆਪਾਂ ਨੂੰ ਇਹ ਪੈਸੇ ਜਿਹੜੇ 18 ਕਰੋੜ ਦੇ ਕਰੀਬ ਰਿਲੀਜ਼ ਕੀਤੇ ਨੇ ਤੇ ਇਹਦੇ ਵਿੱਚ ਸਾਰਾ ਹੀ ਵਰਕ ਹੋਏਗਾ। ਈਵਨ ਇਹਦੇ ਵਿੱਚ ਲਾਈਟਾਂ ਲੂਈਟਾਂ ਜੋ ਵੀ ਹੋਏਗਾ, ਉਹ ਫਿਊਚਰ 'ਚ ਦੇਖਿਆ ਜਾਏਗਾ। ਆਪਾਂ ਇਸ ਗੱਲ ਪਰ ਨਹੀਂ ਜਾਣਾ ਹੁਣ ਵੀ ਇਹ ਕਿਵੇਂ ਢਹਿਆ ਜਾਂ ਕਿਹਨੇ ਢਾਇਆ ਜਾਂ ਕਿਹਨੇ ਬਣਾਇਆ। ਆਪਾਂ ਸਿਰਫ ਪੋਜ਼ਿਟਿਵ ਵਰਕ ਦੇ ਨਾਲ ਆਪਾਂ ਜਿਹੜਾ ਇਹ ਸਾਡਾ ਕੰਮ ਹੈ ਉਹਨੂੰ ਸਿਰੇ ਚੜਾਉਣਾ। ਸੋ ਧੰਨਵਾਦ, ਮਿਹਰਬਾਨੀ।